ਅੱਜ ਲੈ ਕੇ ਆਏ ਤੁਹਾਡੇ ਵਾਸਤੇ ਇੱਕ motorcycle ਵਾਲੀ ਰੇਹੜੀ, ਜਿਹੜੀ ਕਿ motorcycle ਦੇ ਪਿੱਛੇ ਫਿੱਟ ਹੋ ਜਾਂਦੀ ਹੈ ਹੁੱਕ ਲਗਾ ਕੇ। ਅਤੇ ਇਹਦੇ 'ਚ ਆਪਾਂ ਪਹਿਲਾਂ ਤਿੰਨ ਟਾਇਰਾਂ ਵਾਲੀ ਬਣਾਉਂਦੇ ਸੀ, ਇਸ ਵਾਰ ਕਿਸਾਨ ਵੀਰ ਦੇ ਕਹਿਣ 'ਤੇ ਦੋ ਟਾਇਰਾਂ ਵਾਲੀ ਬਣਵਾਈ ਉਹਨਾਂ ਨੇ। ਅਤੇ ਇਹਦੇ ਗੱਲ ਕਰੀਏ ਆਪਾਂ ਹੁੱਕ ਦੀ, ਇਹਦੇ ਹੁੱਕ ਦੋ ਸਿਸਟਮ ਲਾਏ ਹੋਏ ਨੇ। ਇੱਕ ਤਾਂ ਮਤਲਬ motorcycle 'ਚ ਪੈ ਜਾਂਦੀ ਆ, ਜੇ ਮਤਲਬ ਟਰੈਕਟਰ 'ਚ ਪਾਣੀ ਹੋਵੇ ਤਾਂ ਉੱਪਰ ਪਾ ਲਓ। ਇਹਦੀ ਡਿਜ਼ਾਇਨ ਦੀ ਗੱਲ ਕਰੀਏ ਤਾਂ ਇੱਕ ਆਪਾਂ ਨੂੰ ਛੋਟੀ ਜਿਹੀ ਪੌੜੀ ਮਿਲ ਜਾਂਦੀ ਹੈ, ਸਾਈਡ 'ਚ ਡਿਜ਼ਾਇਨ ਵੀ ਮਿਲ ਜਾਂਦਾ ਹੈ। ਅਤੇ ਜੇ ਇਹਦੀ ਵਿੱਡ ਦੀ ਗੱਲ ਕਰੀਏ ਤਾਂ ਵਿੱਡ ਨੌ ਇੰਚ ਦਾ ਹੈਗਾ ਜੀ ਲੱਗਿਆ ਵਾ। ਅਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਇਹਦੇ ਬਿਲਕੁਲ ਨਵੇਂ ਫਰੈਸ਼ ਟਾਇਰ ਨੇ ਜੀ। ਅਤੇ ਬੱਤੀ ਐਮ ਐਮ ਦਾ ਹਿੱਸਾ ਜੇ ਕਹਿ ਦਿੰਦਾ ਇਹਨੂੰ ਧੂਰਾ ਜੀ, ਉਹ ਲੱਗਿਆ ਵਾ ਜੀ ਇਹਦਾ। ਅਤੇ ਬੈਕ 'ਤੇ ਦਿਖਾਉਂਦਾ ਤੁਹਾਨੂੰ, ਬੈਕ 'ਤੇ ਡਾਲਾ ਜਿਹੜਾ ਕਿ ਵਨ ਪੀਸ ਬਣਾਇਆ ਵਾ ਬਿਨਾਂ ਜੋੜ ਤੋਂ ਜੀ, ਇੱਕੇ ਚੱਦਰ ਲਗਾਈ ਵੀ ਆ, ਕੋਈ ਮਤਲਬ ਦੂਜਾ ਹੋਰ ਕੋਈ ਚੱਦਰ ਨਹੀਂ ਵਿੱਚ ਨੂੰ ਜਾਂ ਐਂਗਲ ਪੱਤੀ ਕੁਛ ਨਹੀਂ ਹੈਗਾ। ਅਤੇ ਇਹਦੀ ਸਾਈਜ਼ ਦੀ ਗੱਲ ਕਰੀਏ ਆਪਾਂ, ਸਾਈਜ਼ ਹੈਗਾ ਤਿੰਨ ਬਾਈ ਸਾਢੇ ਪੰਜ ਫੁੱਟ। ਅਤੇ ਵਿੱਚ ਬੈਰਿੰਗਾਂ ਦੀ ਗੱਲ ਕਰੀਏ ਤਾਂ ਬੈਰਿੰਗ ਇਹਦੇ 'ਚ ਤੀਹ ਵੀਹ ਛੇ ਅਤੇ ਟਾਇਰ ਇਹਦੇ ਬਿਲਕੁਲ ਨਵੇਂ ਹੋਣਗੇ ਜੀ।
ਜੇ ਬਾਈ ਜੀ ਆਹ ਮੰਗਵਾਉਣੀ ਹੋ trolley, ਕਿਵੇਂ ਮੰਗਵਾ ਸਕਦੇ ਹੋ?
ਉਹ ਤਾਂ ਭਾਜੀ ਜੇ ਮੰਗਵਾਉਣੀ ਹੋਵੇ ਹੁੰਦੀ ਹੈ, ਜਿਵੇਂ ਆਪਣੇ ਦੋ ਟਾਇਰਾਂ ਵਾਲੀ ਜਾਂ ਤਿੰਨ ਟਾਇਰਾਂ ਵਾਲੀ ਹੁੰਦੀ ਆ, ਉਹ ਉਹ ਤਾਂ ਆਪਣੇ ਕੋਲ ਅਵੇਲੇਬਲ ਹੁੰਦੀ ਹੈ ਜੀ। ਇਹ ਆਪਾਂ ਨੂੰ ਫੋਨ ਤੋਂ ਨੰਬਰ ਮਿਲ ਜੂਗਾ ਤੁਹਾਨੂੰ, ਸਕਰੀਨ 'ਤੇ ਚੱਲਦਾ, ਅਤੇ ਉਹਦੇ ਆਪਾਂ ਬੁੱਕ ਕਰਾ ਸਕਦੇ ਹਾਂ। ਜਿਹੜੀ ਆਪਾਂ ਨੇ ਮਤਲਬ ਵੀ motorcycle ਦੇ ਵਿੱਚ ਫਿੱਟ ਕਰਾਉਂਦੇ ਹਾਂ, ਉਹ ਔਡਰ 'ਤੇ ਬਣਾਉਣੀ ਪੈਂਦੀ ਹੈ ਜੀ। ਉਹਦਾ ਕਾਰਨ ਇਹ ਆ ਵੀ ਉਹ motorcycle ਕਿਸਾਨ ਵੀਰ ਦਾ ਹੁੰਦਾ ਅਤੇ ਇਹ ਇਹ ਸਾਡੇ ਕੋਲ ਅਵੇਲੇਬਲ ਹੁੰਦੀਆਂ ਨੇ। ਜੇ ਦੋ ਟਾਇਰ ਵਾਲੀ ਬਣਵਾਉਣੀ ਹੁੰਦੀ ਹੈ ਜਾਂ ਤਿੰਨ ਵਾਲੀ, ਇਹ ਤਾਂ ਸਾਡੇ ਕੋਲ ਹੁੰਦੀਆਂ ਹੀ ਨੇ ਜੀ। ਧੰਨਵਾਦ ਜੀ ਸਾਰੇ ਕਿਸਾਨ ਵੀਰਾਂ ਦਾ।